ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਮੈਂ ਗੁਰਪਤਵੰਤ ਪੰਨੂ ਅੱਤਵਾਦੀ ਨੂੰ ਕਹਿਣਾ ਚਾਹੁੰਦਾ ਵਾਂ, ਅਗਰ ਤੂੰ ਆਪਣੇ ਪਿਓ ਦਾ ਵਾ, ਪੰਜਾਬ ਆ ਕੇ ਦਿਖਾ। ਜਗ੍ਹਾ ਤੇਰੀ, ਟਾਈਮ ਤੇਰਾ, ਅਸੀਂ ਨਾ ਡਰੇ ਨਾ
ਦਾ ਸੀਸ ਚਾਂਦਨੀ ਚੌਂਕ 'ਚ ਟੰਗਿਆ ਸੀ, ਉੱਥੇ ਕਿਹੜਾ ਤੁਹਾਡੇ ਚੋਂ ਗਿਆ ਸੀ? ਤਾਂ ਇਹ ਦਲਿਤ ਬਾਬਾ ਜੀਵਨ ਸਿੰਘ ਰੰਗਰੇਟਾ ਗੁਰੂ ਦਾ ਬੇਟਾ।
ਵਫਦ ਮੋਦੀ ਸਾਹਿਬ ਜੀ ਨੂੰ ਮਿਲਿਆ ਜਾਵੇ, ਪ੍ਰਧਾਨ ਮੰਤਰੀ ਜੀ ਨੂੰ, ਤੇ ਇਹਦੇ ਤੇ ਜਲਦ ਤੋਂ ਜਲਦ ਕੋਈ ਵੱਡੀ ਕਾਰਵਾਈ।
ਉਹਦਾ ਕੀ ਮਨਸ਼ਾ ਹੈਗੀ ਹੈ? ਪੰਜਾਬ ਦਾ ਮਾਹੌਲ ਖਰਾਬ ਕਰਨਾ। ਪੰਜਾਬ ਦੇ ਮਾਹੌਲ ਨੂੰ ਹਮੇਸ਼ਾ ਉਹ ਇੱਕ ਹੀ ਡਿਵਾਈਡ ਕਰਦਾ ਕਿ ਪੰਜਾਬ ਦਾ ਕਿਸੇ ਤਰੀਕੇ ਮਾਹੌਲ ਖਰਾਬ ਹੋਵੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇੱਕੀ ਤੁੱਕੀ ਚੱਕ ਦਿਆਂਗੇ।
ਤੇ ਗੁੱਟਾ ਰੱਖ ਦਿਆਂ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਕਮਲਜੀਤ ਸਿੰਘ ਕਮਲ ਜੀ, ਜੋ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਇਹ ਖੰਨਾ ਦੇ ਸ਼ਹਿਰ ਦੇ ਰਹਿਣ ਵਾਲੇ ਬਿਊਰੋ ਚੀਫ ਨੇ ਪੰਜਾਬ ਕੇਸਰੀ ਜਗਬਾਣੀ ਅਖਬਾਰ ਦੇ। ਅਸੀਂ ਇਹਨਾਂ ਦੇ ਅੱਜ ਗ੍ਰਹਿ ਵਿਖੇ ਬੈਠੇ ਹਾਂ। ਸਾਡੇ ਨਾਲ ਮਾਨਯੋਗ ਸ਼੍ਰੀ ਗੇਜਾ ਰਾਮ ਜੀ, ਜਿਹੜੇ ਬੱਬਰ ਸ਼ੇਰੀ ਦੇ ਕੰਮ ਕਰ ਰਹੇ ਨੇ ਪੂਰੇ ਹਲਕੇ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਬਤੌਰ ਬੀਜੇਪੀ, ਅਤੇ ਮੇਰੇ ਨਾਲ ਜਿੰਦਾ ਸ਼ਹੀਦ ਸ਼ੇਰ ਅਮਿਤ ਅਰੋੜਾ ਜੀ। ਮੈਂ ਇਹ ਕਹਿਣਾ ਚਾਹੁੰਦਾ ਵਾਂ, ਜਿਹੜਾ ਅੱਤਵਾਦੀ ਗੁਰਪਤਵੰਤ ਪੰਨੂ ਆ, ਬਾਹਰ ਬੈਠ ਕੇ ਸਾਡੇ ਬੀ ਆਰ ਅੰਬੇਦਕਰ ਜੀ ਨੂੰ 14 ਅਪ੍ਰੈਲ ਨੂੰ ਤੋੜਨ ਦੇ, ਬੁੱਤ ਦੇ ਤੋੜਨ ਦੀਆਂ ਗੱਲਾਂ ਕਰਦਾ ਵਾ, ਇਹ ਨਾ ਸਹਿਣਯੋਗ ਆ, ਨਾ ਬਰਦਾਸ਼ਤਯੋਗ ਆ। ਸਾਡੇ ਬੀ ਆਰ ਅੰਬੇਦਕਰ ਜੀ ਸੰਵਿਧਾਨ ਦੇ ਨਿਰਮਾਤਾ ਨੇ ਔਰ ਭਾਰਤ ਰਤਨ ਨੇ। ਸਾਡੀ ਜਿਹੜੀ ਐਸਸੀ ਔਰ ਐਸਸੀ ਸਮਾਜ ਆ, ਅਸੀਂ ਐਸਸੀ ਸਮਾਜ ਦੇ ਨਾਲ ਡਟ ਕੇ ਖੜੇ ਆ। ਮੈਂ ਗੁਰਪਤਵੰਤ ਪੰਨੂ ਅੱਤਵਾਦੀ ਨੂੰ ਕਹਿਣਾ ਚਾਹੁੰਦਾ ਵਾਂ, ਅਗਰ ਤੂੰ ਆਪਣੇ ਪਿਓ ਦਾ ਵਾ, ਪੰਜਾਬ ਆ ਕੇ ਦਿਖਾ। ਜਗ੍ਹਾ ਤੇਰੀ, ਟਾਈਮ ਤੇਰਾ, ਅਸੀਂ ਨਾ ਡਰੇ ਨਾ ਡਰਾਵਾਂ ਕਿਸੇ ਨੂੰ, ਪਰ ਤੂੰ ਸਾਡੇ ਜਿਹੜੇ ਬੀ ਆਰ ਅੰਬੇਦਕਰ ਜੀ ਦੇ ਕਦੇ ਫਿਲੌਰ ਦੇ ਨੇੜੇ ਜਾ ਕੇ ਖਾਲਿਸਤਾਨ ਨਾਅਰੇ ਲਵਾਏ ਆ, ਇਹ ਸਾਨੂੰ ਨਾ ਸਹਿਣਯੋਗ ਨਾ ਬਰਦਾਸ਼ਤਯੋਗ ਆ। ਇਹਦੀ ਜਿੰਨੀ ਨਿੰਦਿਆ ਹੋਊਗੀ ਅਸੀਂ ਕਰਾਂਗੇ। ਮੈਂ ਪਹਿਲਾਂ ਵੀ ਕਿਹਾ ਸੀ ਗੁਰਪਤਵੰਤ ਪੰਨੂ ਅੱਤਵਾਦੀ ਨੂੰ, ਜਿਹੜਾ ਮਾਰੂਗਾ, ਜਿਹੜਾ ਕਤਲ ਕਰੂਗਾ, ਉਹ 1.5 ਕਰੋੜ ਰੁਪਏ ਦਾ ਇਨਾਮ ਦਊਂਗਾ, ਗੁਰਸਿਮਰਨ ਸਿੰਘ ਮੰਡ। ਅਸੀਂ ਨਾ ਡਰੇ ਨਾ ਡਰਨ ਵਾਲੇ ਆ। ਸਾਡੇ ਬੀ ਆਰ ਅੰਬੇਦਕਰ ਜਿਹੜਾ ਹਮਲਾ ਕਰੂਗਾ, ਉਹ ਨਾ ਅਸੀਂ ਸਹਿਣ ਨਹੀਂ ਕਰਨਾ ਹੈਗਾ, ਬਰਦਾਸ਼ਤ ਨਹੀਂ ਕਰਨਾ। ਮੈਂ ਦੁਬਾਰਾ ਫਿਰ ਹੱਥ ਜੋੜ ਕੇ ਕਹਿਣਾ ਵਾ, ਸਾਡੇ ਪੰਜਾਬ ਵਿੱਚ ਸ਼ਾਂਤੀ ਰਹਿਣ ਦਿਓ, ਸ਼ਾਂਤੀ ਰਹਿਣ ਦਿਓ, ਸ਼ਾਂਤੀ ਰਹਿਣ ਦਿਓ। ਪੰਨੂ ਵਰਗੇ ਦੇ ਮਗਰ ਨਾ ਲੱਗੋ, ਚਾਹੇ ਨੌਜਵਾਨ ਪੀੜ੍ਹੀ ਆ, ਚਾਹੇ ਕੋਈ ਆ। ਸਾਡੇ ਪੰਨੂ ਭਾਰਤ ਦਾ ਤਿਰੰਗਾ ਝੰਡੇ ਦਾ ਅਪਮਾਨ ਕਰਾਉਂਦਾ ਲੋਕਾਂ ਤੋਂ, ਆਪ ਵੀ ਕਰਦਾ ਵਾ। ਤਿਰੰਗੇ ਝੰਡਾ ਸਾਡਾ ਆਨ ਬਾਨ ਸ਼ਾਨ ਆ, ਅਸੀਂ ਤਿਰੰਗੇ ਝੰਡੇ ਦੀ ਛਾਂ ਹੇਠ ਬੈਠਣਾ ਵਾ। ਤਿਰੰਗਾ ਝੰਡਾ ਸਾਨੂੰ ਕੁਰਬਾਨੀਆਂ ਦੇ ਕੇ ਮਿਲਿਆ ਵਾ। ਇਹ ਪੰਨੂ ਤੈਨੂੰ ਬਾਰ-ਬਾਰ ਮੈਂ ਸਮਝਾ, ਤੇਰੇ ਘਰੇ ਦੋ ਵਾਰ ਤਿਰੰਗਾ ਝੰਡਾ ਲਾਇਆ ਚੰਡੀਗੜ੍ਹ ਵਿਖੇ। ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਤੇਰੀ ਬੋਲਤੀ ਬੰਦ ਕਰਾਊਂ ਗੁਰਸਿਮਰਨ ਸਿੰਘ ਮਾਨ, ਅਮਿਤ ਅਰੋੜਾ ਤੇ ਗੇਜਾ ਰਾਮ ਜੀ ਤੇ ਕਮਲਜੀਤ ਕਮਲ ਜੀ, ਪਰ ਤੂੰ ਸੁਧਰਿਆ ਨਹੀਂ। ਹੁਣ ਜਿਹੜਾ ਸਾਨੂੰ ਇੰਨੀ ਦੁੱਖ ਲੱਗ ਰਿਹਾ ਕਿ ਸਾਡੇ ਬੀ ਆਰ ਅੰਬੇਦਕਰ ਜੀ ਦੇ ਬੁੱਤਾਂ ਤੇ ਤੂੰ ਖਾਲਿਸਤਾਨ ਦੇ ਨਾਅਰੇ ਲਾਇਆ, ਕਦੇ 14 ਅਪ੍ਰੈਲ ਨੂੰ ਤੂੰ ਕਹਿ ਰਿਹਾ ਵੀ ਬੁੱਤ ਤੋੜ ਦੇ। ਤੂੰ ਅਗਰ ਪਿਓ ਦਾ ਵਾ, ਤੂੰ ਸਾਡੇ ਸਾਹਮਣੇ ਆ ਕੇ ਦਿਖਾ ਦੇ, ਜਾਂ ਅਸੀਂ ਨਹੀਂ ਜਾਂ ਤੂੰ ਨਹੀਂ। ਧੰਨਵਾਦ।
ਜੋ ਅੱਜ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਪਹਿਲਾਂ ਖਾਲਿਸਤਾਨੀ ਪੰਨੂ ਉਹਦੇ ਚਹੇਤੇ
ਮਾਈਕ ਥੱਲੇ ਕਰ ਲਓ। ਹਾਂਜੀ।
ਜਿਹੜੇ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਰਹੇ ਹੈ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੈ, ਦੇਸ਼ ਨੂੰ ਬਰਬਾਦੀ ਵੱਲ ਲੈ ਕੇ ਜਾ ਰਹੇ ਹੈ। ਨਾ ਕਦੀ ਦੇਸ਼ ਬਰਬਾਦ ਹੋਇਆ ਤੇ ਨਾ ਕੋਈ ਖਾਲਿਸਤਾਨੀ ਇਹਨੂੰ ਬਰਬਾਦ ਕਰ ਸਕਦਾ। ਇਹ ਦਲਿਤ ਸਮਾਜ ਪੂਰੇ ਦੇਸ਼ ਦੇ ਵਿੱਚ 34% ਹੈ। ਪੰਨੂ, ਤੈਨੂੰ ਇਹ ਦੱਸਦੇ ਆਂ, ਉਹ ਸਮਾਂ ਯਾਦ ਕਰ ਜਦੋਂ ਗੁਰੂਆਂ ਨੂੰ ਲੋੜ ਸੀ ਚਮਕੌਰ ਦੀ ਗੜ੍ਹੀ ਚੋਂ, ਉਹ ਤੁਸੀਂ ਬੰਦੇ ਉਹ ਨਹੀਂ ਹੈ। ਜਦੋਂ ਤੁਹਾਨੂੰ ਉੱਥੇ ਮਾਈ ਭਾਗੋ ਨੇ ਕਿਹਾ ਤਾ, ਪਾ ਲੋ ਚੂੜੀਆਂ, ਬੰਨ੍ਹ ਲੋ ਗਾਂਢੇ, ਉਹ ਤੂੰ ਤਾਂ ਉਹ ਗੱਦਾਰੀ ਚੋਂ ਹੈ, ਤੂੰ ਉਹ ਬੰਦਿਆਂ ਚੋਂ ਹੈ। ਜਦੋਂ ਗੁਰੂਆਂ ਨੂੰ ਲੋੜ ਪਈ ਤਾਂ ਤੁਸੀਂ ਲੋਕ ਗੁਰੂਆਂ ਦਾ ਸਾਥ ਛੱਡ ਕੇ ਆ ਗਏ। ਤੁਸੀਂ ਉਹ ਹੈ, ਜਦੋਂ ਨੌਵੇਂ ਪਾਤਸ਼ਾਹ ਦਾ ਸੀਸ ਚਾਂਦਨੀ ਚੌਂਕ 'ਚ ਟੰਗਿਆ ਸੀ, ਉੱਥੇ ਕਿਹੜਾ ਤੁਹਾਡੇ ਚੋਂ ਗਿਆ ਸੀ? ਤਾਂ ਇਹ ਦਲਿਤ ਬਾਬਾ ਜੀਵਨ ਸਿੰਘ ਰੰਗਰੇਟਾ, ਗੁਰੂ ਦਾ ਬੇਟਾ ਬਾਬਾ ਜੀਵਨ ਸਿੰਘ ਨੌਵੇਂ ਪਾਤਸ਼ਾਹ ਦਾ ਦਿੱਲੀ ਤੋਂ ਸੀਸ ਲਿਆ ਕੇ ਗੁਰੂ ਮਹਾਰਾਜ ਨੂੰ ਭੇਟ ਕੀਤਾ। ਇਸੇ ਕਰਕੇ ਤਾਂ ਕਿਹਾ ਗੁਰੂ ਮਹਾਰਾਜ ਨੇ, ਰੰਗਰੇਟੇ ਗੁਰੂ ਕੇ ਬੇਟੇ, ਰਗ ਰਗ ਮੇਂ ਲੇਟੇ। ਉਹ ਪੰਨੂ, ਤੂੰ ਸਾਡੇ ਨਾਲ ਕਹਿੰਦਾ, ਜਿਹੜਾ ਸਾਡੇ ਨਾਲ ਕਿਹਾ, ਉਹਦਾ ਕੱਖ ਨਹੀਂ ਰਿਹਾ। ਜੇ ਤੂੰ ਕਿਹਾ, ਤੇਰੇ ਵਿੱਚ ਦਮ ਹੈ, ਤੂੰ ਅਮਰੀਕਾ ਚ ਬਾਹਰ ਨਿਕਲ ਕੇ ਦਿਖਾ। ਜੇ ਤੇਰੇ ਵਿੱਚ ਦਮ ਹੈ, ਹਿੰਦੁਸਤਾਨ ਨਹੀਂ, ਕਿਸੇ ਵੀ ਦੇਸ਼ ਦੇ ਵਿੱਚ ਤੂੰ ਦੱਸ ਕੇ ਆ। ਜੇ ਤੇਰੇ ਡੱਕਰੇ ਕਰਕੇ ਤੈਨੂੰ ਇੱਲਾਂ ਨੂੰ ਨਾ ਖਿਲਾ ਦਈਏ, ਤਾਂ ਸਾਨੂੰ ਵੀ ਵਾਲਮੀਕੀ ਮਜ਼ਹਬੀ ਸਿੱਖ ਨਾ
ਸ਼੍ਰੀ ਗੇਜਾ ਰਾਮ ਜਿੰਦਾਬਾਦ, ਸ਼੍ਰੀ ਗੇਜਾ ਰਾਮ ਜਿੰਦਾਬਾਦ।
भारत माता की भारत माता की वंदे ਧੰਨਵਾਦ ਸਾਰਿਆਂ ਦਾ।
जय। जय। मातरम।
ਜੈ ਹਿੰਦ।
श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे जी। ਪਹਿਲੀ ਗੱਲ ਹੈ, ਜਿਹੜਾ ਪੰਨੂ ਹੈਗਾ ਅੱਤਵਾਦੀ, ਮਤਲਬ ਉਹਦਾ ਕੀ ਮਨਸ਼ਾ ਹੈਗੀ ਹੈ? ਪੰਜਾਬ ਦਾ ਮਾਹੌਲ ਖਰਾਬ ਕਰਨਾ। ਪੰਜਾਬ ਦੇ ਮਾਹੌਲ ਨੂੰ ਹਮੇਸ਼ਾ ਉਹ ਇੱਕ ਹੀ ਡਿਵਾਈਡ ਕਰਦਾ ਕਿ ਪੰਜਾਬ ਦਾ ਕਿਸੇ ਤਰੀਕੇ ਮਾਹੌਲ ਖਰਾਬ ਹੋਵੇ, ਭਾਈਚਾਰਾ ਖਰਾਬ ਕਰਨਾ ਕਿ ਭਾਈਚਾਰਾ ਖਰਾਬ ਹੋਵੇ। ਹਿੰਦੂ ਸਿੱਖ ਭਾਈਚਾਰਾ ਜ਼ਿੰਦਗੀ 'ਚ ਕਦੀ ਖਰਾਬ ਨਹੀਂ ਹੋ ਸਕਦਾ। ਹਿੰਦੂ ਸਿੱਖ ਇੱਕ ਨਹੁੰ ਮਾਸ ਦਾ ਰਿਸ਼ਤਾ ਹੈ। ਜਿਹੜੇ ਵਿਦੇਸ਼ 'ਚ ਬੈਠੇ ਮਾਨ ਸਾਹਿਬ ਨੇ ਇੱਕ ਗੱਲ ਕਹੀ, ਮਾਨ ਸਾਹਿਬ ਨੇ ਇੱਕ ਗੱਲ ਕਹੀ ਬੜੀ ਵਧੀਆ ਕਿ ਤੇਰੇ ਤੇ ਇਨਾਮ ਰੱਖਿਆ 1.5 ਕਰੋੜ ਦਾ, ਜਿਹੜਾ ਤੇਰਾ ਕਤਲ ਕਰੇਗਾ। ਮੈਂ ਕਹਿੰਦਾ ਮਾਨ ਸਾਹਿਬ ਦੀ ਗੱਲ ਬੜੀ ਜਚੀ, ਕਿਉਂਕਿ ਇਹ ਲੋਕਾਂ ਨੇ ਕੀ ਹੈ ਕਿ ਸਾਡੇ ਪੁੱਤਰਾਂ ਨੂੰ, ਜਿਹੜੇ ਪੰਜਾਬ ਦੇ ਪੁੱਤਰ ਨੇ, ਸਾਡੇ ਪੰਜਾਬ ਦੇ ਜੀ ਨੇ, ਜਿਹੜੇ ਉਹਨਾਂ ਦੀ ਜਾਣ ਕੇ ਜਵਾਨੀ ਨੂੰ ਖਰਾਬ ਕਰ ਰਹੇ ਆ। ਮਤਲਬ ਆਪ ਪੰਨੂ, ਤੇਰੇ 'ਚ ਦਮ ਆਪ ਹੈ ਨਹੀਂ, ਤੂੰ ਲਾਨਾ ਭੋਲੇ ਭਾਲੀ ਜਨਤਾ, ਭੋਲੇ ਭਾਲੇ ਬੱਚਿਆਂ ਨੂੰ ਆਪਣੇ ਮਗਰ ਲਾ ਕੇ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਸਾਜ਼ਿਸ਼ਾਂ ਰਚ ਰਿਹਾ। ਮੈਂ ਕਹਿੰਦਾ ਮੋਦੀ ਸਾਹਿਬ, ਤੁਹਾਡੇ ਵਰਗੇ ਗ੍ਰੇਟ ਪ੍ਰਧਾਨ ਮੰਤਰੀ ਕਦੀ ਜ਼ਿੰਦਗੀ 'ਚ ਨਹੀਂ ਆ ਸਕਦੇ, ਕਿਉਂਕਿ ਤੁਸੀਂ ਬਹੁਤ ਗ੍ਰੇਟ ਹੋ। ਤੁਹਾਨੂੰ ਦਿਲੋਂ ਸਲੂਟ ਹੈ। ਮੈਂ ਕਹਿੰਦਾ ਦਿਲੋਂ ਸਲੂਟ ਕਰਦਾ ਅਮਿਤ ਅਰੋੜਾ, ਮਾਨ ਸਾਹਿਬ, ਸਾਡੇ ਗੇਜਾ ਰਾਮ ਜੀ, ਦੇਖੋ ਜੀ ਸਾਡੇ ਕਮਲਦੀਪ ਜੀ। ਮਤਲਬ ਅੱਜ ਖੰਨਾ ਦੇ ਵਿੱਚ ਅਸੀਂ ਸਪੈਸ਼ਲ ਇਸ ਕੰਮ ਲਈ ਆਏ ਕਿ ਦੇਖੋ ਜੋ ਸਾਡੇ ਬਾਬਾ ਸਾਹਿਬ ਦੀ ਦੇਣ ਕਦੀ ਕੋਈ ਦੇ ਨਹੀਂ ਸਕਦਾ, ਕਦੀ ਕੋਈ ਨਹੀਂ ਦੇ ਸਕਦਾ। ਮਤਲਬ ਹਰ ਕੋਈ ਸੰਵਿਧਾਨ ਸਲੂਟ ਮਾਰਦਾ ਸੀ, ਹਿੰਦੁਸਤਾਨ ਦੇ ਸੰਵਿਧਾਨ ਨੂੰ ਸਲੂਟ ਮਾਰਦਾ ਬਾਬਾ ਸਾਹਿਬ ਨੂੰ। ਮਤਲਬ ਇਹ ਉਹ ਲੋਕ ਨੇ ਜਿਹੜੇ ਉਹ ਗੰਦੇ ਕੀੜੇ ਕਹੂੰਗਾ ਪੰਨੂ ਵਰਗੇ, ਜਿਹੜੇ ਜਾਣ ਕੇ ਸਾਡੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਦੇ। ਮੋਦੀ ਸਾਹਿਬ, ਇੱਕ ਬੇਨਤੀ ਹੈ ਦਾਸ ਦੀ, ਕੰਮ ਤੁਹਾਡਾ ਹੀਰੋ ਡਾਇਮੰਡ ਵਾਲਾ ਕੰਮ ਹੈ ਤੁਹਾਡਾ, ਇੰਨਾ ਟੌਪ ਦਾ ਕੰਮ ਹੈ ਮੋਦੀ ਸਾਹਿਬ ਤੁਹਾਡਾ, ਇੰਨਾ ਟੌਪ ਦਾ ਕਿ ਇੱਕ ਬੇਨਤੀ ਹੈ ਤੁਹਾਡੀ ਟਰੰਪ ਸਾਹਿਬ ਨਾਲ, ਬਹੁਤ ਵਧੀਆ ਰਾਸ਼ਟਰਪਤੀ ਨਾਲ, ਇਹਨੂੰ ਮੈਂ ਕਹਿੰਦਾ ਘਸੀਟ ਘਸੀਟ ਕੇ ਇਹੋ ਜਿਹੀ ਥਾਂ ਲਿਆਇਆ ਜਾਵੇ, ਇਹੋ ਜਿਹੀ ਥਾਂ ਲਿਆਇਆ ਜਾਵੇ।
ਲਾ ਦਿਓ, ਅਸੀਂ
ਬਸ ਆ ਦੇਖੋ ਕਿੰਨੀ ਵਧੀਆ ਗੱਲ ਕਹੀ, ਕਿੰਨੀ ਵਧੀਆ ਗੱਲ ਜਚੀ ਵੀ। ਔਰ ਦੇਖੋ ਮੈਂ ਕਹਿੰਦਾ ਇਹਨਾਂ ਦਾ ਦੇਣਾ ਕਦੀ ਕੋਈ ਦੇ ਨਹੀਂ ਸਕਦਾ ਕਿ ਇਹਨਾਂ ਨੇ ਕਿੰਨੀ ਵਧੀਆ ਗੱਲ ਮੂੰਹੋਂ ਕਹੀ, ਸਾਡੀ ਡਿਊਟੀ ਲਗਾ ਲਓ। ਮਤਲਬ ਸ਼ਕਤੀ, ਤਾਕਤ ਕਹੂੰਗਾ, ਤਾਕਤ, ਇਹ ਹਿੰਦੁਸਤਾਨ ਦੀ ਤਾਕਤ ਹੈ, ਸ਼ਕਤੀ ਹੈ। ਤੈਨੂੰ ਪੰਨੂ ਅਸੀਂ ਇਹ ਦਿਖਾ ਦਈਏ, ਇਹ ਸਾਡੀ ਤਾਕਤ ਸ਼ਕਤੀ ਦੇਖ ਲੈ ਅੱਖਾਂ ਖੋਲ ਕੇ ਕਿ ਅਸੀਂ ਸਾਰੇ ਭਾਈਚਾਰੇ ਲੋਕ ਬੈਠੇ ਆ, ਅਸੀਂ ਇੱਕ ਆ, ਸਾਡਾ ਸਮਾਜ ਇੱਕ ਹੈ। ਤੇਰੇ ਵਰਗੇ ਗੰਦੇ ਕੀੜਿਆਂ ਨਾਲ, ਤੇਰੇ ਵਰਗੇ ਗੰਦੇ ਆਂਡਿਆਂ ਨਾਲ ਅਸੀਂ ਕੁੱਟਣ ਵਾਲੇ ਨਹੀਂ ਹੈਗੇ। ਅਸੀਂ ਇੱਕ ਆ, ਸਾਡੀ ਕੋਈ ਸਾਡੀ ਆਪਸੀ ਤੋੜ ਨਹੀਂ ਸਕਦਾ। ਸਾਡਾ ਭਾਈਚਾਰਾ ਬਹੁਤ ਹੀ ਵਧੀਆ ਹੈ। ਮੇਰੀ ਇੱਕ ਚੀਜ਼ ਹੋਰ ਸਪਸ਼ਟ ਜੀ ਹੈਗੀ ਹੈ, ਮੋਦੀ ਸਾਹਿਬ, ਬਸ ਬੇਨਤੀ ਇੱਕ ਹੈਗੀ ਹੈ, ਇਹਨੂੰ ਘਸੀਟ ਕੇ ਭਾਰਤ ਲਿਆਓ ਬਸ। ਮੈਂ ਤੇ ਇਹੀ ਗੱਲ ਕਹੂੰਗਾ। ਜੈ ਸ਼੍ਰੀ ਕ੍ਰਿਸ਼ਨ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਮੁੱਦੇ ਨੂੰ ਲੈ ਕੇ ਅਸੀਂ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਅੱਜ ਜਿਹੜਾ ਸਭ ਤੋਂ ਵੱਡਾ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਇਹਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਸਾਡੀ ਤਾਂ ਸਿੱਖ ਕੌਮ ਤੇ ਇਹ ਕਲੰਕ ਹੈ। ਇਹਨੇ ਗੰਦੀ ਨਾਲੀ ਦਾ ਕੀੜਾ ਇਹ, ਜਿਹਦਾ ਕੋਈ ਮਕਸਦ ਨਹੀਂ, ਕਦੇ ਇਹਦਾ ਇੱਕੋ ਇੱਕ ਮਕਸਦ ਹੈ ਬਈ ਅਸੀਂ ਪੰਜਾਬ ਦਾ ਤੇ ਸਾਡੇ ਦੇਸ਼ ਦਾ ਮਾਹੌਲ ਕਿਵੇਂ ਖਰਾਬ ਕਰਨਾ ਹੈ। ਇਹ ਪਹਿਲਾਂ ਤਾਂ ਇਹ ਹਿੰਦੂ ਸਿੱਖ ਏਕਤਾ ਨੂੰ ਟਾਰਗੇਟ ਕਰਦਾ ਸੀ, ਕਿਤੇ ਮੰਦਰਾਂ ਤੇ ਹਮਲੇ ਕਰਵਾਤੇ, ਮੰਦਰਾਂ ਦੀ ਬੇਅਦਬੀ ਕਰਾਤੀ। ਹੁਣ ਇਹਨੇ ਕੁਝ ਸਮੇਂ ਤੋਂ ਇਹਨੇ ਦੇਖਿਆ ਵੀ ਮਾਹੌਲ ਹੁਣ ਹੋਰ ਜ਼ਿਆਦਾ ਹੋਰ ਕਿਵੇਂ ਖਰਾਬ ਹੋ ਸਕਦਾ ਹੈ, ਤੇ ਹੁਣ ਕੁਝ ਸਮੇਂ ਤੋਂ ਇਹਨੇ ਇੱਕ ਸਾਡੇ ਸਤਿਕਾਰਯੋਗ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਦੇ ਜਿਹੜੇ ਬੁੱਤਾਂ ਨਾਲ ਛੇੜਛਾੜ ਸ਼ੁਰੂ ਕਰਵਾਤੀ ਹੈ ਵੀ ਪੰਜਾਬ ਦਾ ਮਾਹੌਲ ਵੀ ਇਸ ਤਰੀਕੇ ਖਰਾਬ ਕੀਤਾ ਜਾਵੇ। ਪਰ ਮੈਂ ਗੁਰਪਤਵੰਤ ਸਿੰਘ ਪੰਨੂ ਜੀ ਨੂੰ ਕਹਿਣਾ ਚਾਹੂੰਗਾ ਵੀ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ। ਨੂੰ ਬਹੁਤ ਹੀ ਸ਼ਰਮ ਨਾਲ ਕਹਿਣਾ ਪੈ ਰਿਹਾ ਹੈ ਵੀ ਇਹ ਆਪਣੇ ਪਿੱਛੇ ਸਿੰਘ ਲਾਂਦਾ ਹੈ। ਇਹ ਸਾਡੀ ਕੌਮ ਨੂੰ ਬਦਨਾਮ ਕੀਤਾ ਪਿਆ ਇਸ ਬੰਦੇ ਨੇ, ਸਾਡੀ ਕੌਮ ਨੂੰ ਕਲੰਕਿਤ ਕੀਤਾ ਪਿਆ ਹੈ। ਇਹੋ ਜਿਹੇ ਲੋਕਾਂ ਨੂੰ, ਜਿਵੇਂ ਮੰਡ ਸਾਹਿਬ ਨੇ ਦੱਸਿਆ ਹੈ ਵੀ ਜੇ ਉਹਨਾਂ ਨੇ 1.5 ਕਰੋੜ ਦਾ ਜੋ ਵੀ ਇਸ ਲਈ ਕੀਤਾ ਜਾਵੇ, ਇਹ ਮੋਦੀ ਸਾਹਿਬ ਜੀ ਨੂੰ ਮਿਲਿਆ ਜਾਵੇ, ਪ੍ਰਧਾਨ ਮੰਤਰੀ ਜੀ ਨੂੰ, ਤੇ ਇਹਦੇ ਤੇ ਜਲਦ ਤੋਂ ਜਲਦ ਕੋਈ ਵੱਡੀ ਕਾਰਵਾਈ ਕਰਵਾਈ ਜਾਵੇ।